ਰੱਖਦਾ ਮੂਹਰੇ ਤਾਂ ਖਾਂਦੇ ਨੇ। ਉਪਾਅ ਇਹ ਵੀ ਕਰਦੇ ਨੇ। ਉਹ ਇਹਨਾਂ ਨੂੰ ਪ੍ਰੇਰਣਾ ਦਿੰਦਾ ਵੀ ਉਪਾਅ ਤੁਸੀਂ ਵੀ ਕੁਝ ਕਰੋ, ਹੱਥ ਹਿਲਾਓ। ਮੈਂ ਹੁਣ ਰੋਜੀ ਰੋਟੀ ਪੈਦਾ ਕਰਤੀ, ਜਾ ਕੇ ਖਾ ਤਾਂ ਲਓ ਤੁਸੀਂ, ਕਮ ਸੇ ਕਮ। ਦਾਣੇ ਖਿੜ ਗਏ ਬਾਹਰ, ਫਲ ਫਰੂਟ ਪੈਦਾ ਹੋ ਗਏ ਮੌਸਮ ਦੇ ਨਾਲ, ਤੁਸੀਂ ਜਾ ਕੇ ਖਾ ਲਓ। ਉਹ ਵੀ ਹੱਥ ਪੱਲਾ ਜੀਭ ਵੀ ਮਾਰਦੇ ਨੇ ਸਾਰੇ ਹੱਥ ਪੱਲਾ, ਆਪ ਤਾਂ ਜੋ ਕਰ ਰਿਹਾ ਕਰੇ ਨੇ, ਪਰ ਜਨਮ ਮਰਨ ਦਾ ਮੋਹ ਇਹਨਾਂ ਜੀਵਾਂ 'ਚ ਵੱਧ ਗਿਆ। ਜਨਮ ਮਰਨ ਔਰ ਮੋਹ ਸਰੀਰ ਦਾ, ਜਨਮ ਮਰਨ ਦਾ ਭੈ, ਸਰੀਰ ਦਾ ਮੋਹ, ਇਹ ਵੱਧ ਗਿਆ, ਬੜਾ ਹੈ।
ਦੁਹੂ ਭਾਂਤ ਤੇ ਆਪ ਨਿਰਾਰਾ।
ਪਰ ਆਪ ਨਾ ਉਹਨੂੰ ਮੋਹ ਹੈ ਨਾ ਜਨਮ ਮਰਨ, ਨਾ ਤਾਂ ਮੋਹ ਹੈ, ਮੋਹ ਨਹੀਂ ਹੈ।
ਦੋਹੂ ਭਾਂਤ।
ਉਹਨੂੰ ਮੋਹ ਨਹੀਂ ਹੈ, ਪ੍ਰੇਮ ਹੈ। ਪ੍ਰੇਮ ਔਰ ਮੋਹ 'ਚ ਫਰਕ ਹੈ। ਮੋਹ 'ਚ ਕਾਣ ਹੁੰਦੀ ਹੈ, ਮੋਹ 'ਚ ਆਪਣਾ ਪਰਾਇਆ ਹੁੰਦਾ,
ਸਵਾਰਥ ਹੁੰਦਾ।
ਮੋਹ 'ਚ ਆਪਣਾ ਪਰਾਇਆ। ਕਿਸੇ ਨਾਲ ਖਾਸ ਜਿਹਦਾ ਮੋਹ ਹੈ ਉਹਦਾ ਉਹ ਖਾਸ ਆਦਮੀ ਨੇ, ਨਹੀਂ ਹੈ ਉਹ ਆਮ ਆਦਮੀ ਨੇ। ਜਿੱਥੇ ਮੋਹ ਹੈ ਉੱਥੇ ਨਫ਼ਰਤ ਵੀ ਹੋਊਗੀ ਤੇ ਸਭ ਕੁਝ ਹੋਊਗਾ। ਮੋਹ ਔਗਣ ਹੈ, ਇਸ ਕਰਕੇ ਮੋਹ ਨੂੰ ਔਗਣਾਂ 'ਚ ਰੱਖਿਆ ਹੋਇਆ ਹੈ। ਪ੍ਰੇਮ ਨਹੀਂ ਔਗਣਾਂ 'ਚ ਰੱਖਿਆ ਹੋਇਆ, ਮੋਹ ਔਗਣਾਂ 'ਚ ਰੱਖਿਆ।
ਦੁਹੂ ਭਾਂਤੀ ਤੇ ਆਪ ਨਿਰਾਰਾ।
ਦੋ ਭਾਂਤ ਤੇ ਆਪ ਨੂੰ
Nanak ਅੰਤ ਨ ਪਾਰਾਵਾਰਾ।
Nanak ਅੰਤਰ ਪਾਰ ਕਿੰਨਾ ਨਿਰਾਲਾ ਹੈ ਕੋਈ ਦੱਸ ਨਹੀਂ ਸਕਦਾ, ਕਿੰਨਾ ਨਿਰਾਲਾ ਹੈ। ਅੰਤ ਪਾਰਾ ਬਾਹਰ ਨਹੀਂ ਹੈ, ਇੰਨਾ ਨਿਰਾਲਾ ਹੈ, ਉਹਦੇ ਅੰਦਰ ਪੈਦਾ ਹੀ ਨਹੀਂ ਹੋ ਸਕਦਾ। ਇਹ ਨਹੀਂ ਪਤਾ ਕਿਉਂ ਨਹੀਂ ਹੋ ਸਕਦਾ। ਸਾਰੇ ਜੀ ਉਹਦੇ ਨੇ, ਫਿਰ ਵੀ ਮੋਹ ਨਹੀਂ ਪੈਦਾ ਹੁੰਦਾ ਉਹ 'ਚ। ਸਾਰਿਆਂ ਦਾ ਫਿਕਰ ਹੈ, ਚਿੰਤਾ ਹੈ, ਫਿਰ ਵੀ ਮੋਹ ਨਹੀਂ ਪੈਦਾ ਹੁੰਦਾ ਉਹ 'ਚ। ਇਸ ਕਰਕੇ ਉਹਦਾ ਮਨ ਕਿਹਾ ਜਾਏ ਇਹਦਾ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ, ਲੱਗ ਰਿਹਾ। ਸਖਤ ਨਹੀਂ ਹੈ, ਲਾਪਰਵਾਹ ਨਹੀਂ ਹੈ, ਦਿਆਲੂ ਹੈ, ਕਿਰਪਾਲੂ ਹੈ, ਫਿਰ ਵੀ ਮੋਹ ਨਹੀਂ ਹੈ। ਇੱਥੇ ਆ ਕੇ ਆਦਮੀ ਦੀ ਬੁੱਧੀ ਜਵਾਬ ਦੇ ਜਾਂਦੀ ਹੈ। ਆਦਮੀ 'ਚ ਤਾਂ ਮੋਹ ਹੈ, ਆਪਣਾ ਵੀ ਮੰਨੀਏ ਮੋਹ ਨਾ ਹੋਵੇ ਮੁਸ਼ਕਲ ਗੱਲ ਆਦਮੀ ਵਾਸਤੇ। ਆਪਣਾ ਵੀ ਮੰਨੀਏ, ਪਰ ਅਸਲ 'ਚ ਉਹਨੇ ਸਾਰੇ ਹੀ ਆਪਣੇ ਮੰਨੇ ਹੋਏ ਨੇ ਨਾ। ਅਸੀਂ ਸਾਰਿਆਂ ਨੂੰ ਆਪਣਾ ਨਹੀਂ ਮੰਨਦੇ। ਜਦੋਂ ਸਾਰੇ ਹੀ ਆਪਣਾ ਮੰਨ ਲਿਆ, ਉਦੋਂ ਸਾਡੀ ਵੀ ਉਹੀ ਹਾਲਤ ਹੋ ਗਈ। ਅਸੀਂ ਕੁਝ ਦਾਇਰੇ 'ਚ ਰਹਿ ਕੇ ਆਪਣੇ ਮੰਨਦੇ, ਜੇ ਦਾਇਰਾ ਤੋੜ ਕੇ ਆਪਣੇ ਮੰਨੀਏ, ਜਿਵੇਂ ਉਹਨੇ ਦਾਇਰਾ ਤੋੜਿਆ ਹੋਇਆ, ਅਸੀਂ ਦਾਇਰੇ ਦੇ ਵਿੱਚ ਜਿੰਨੇ ਕੁ ਦੇਖ ਲਏ ਓਨੇ ਕੁ ਆਪਣੇ ਨੇ, ਜਿੰਨੇ ਕੁ ਨਹੀਂ ਦੇਖੇ ਉਹ ਆਪਣੇ ਨਹੀਂ ਹੈ। ਜਿੰਨੇ ਕੁ ਅਸੀਂ ਜਾਣਦੇ ਹਾਂ ਓਨੇ ਕੁ ਨਾਲ ਕਰ ਲਾਂਗੇ ਜਦ ਤੇ ਜਦ। ਸਾਡੀ ਦ੍ਰਿਸ਼ਟੀ ਦਾ ਫਰਕ ਹੈ, ਸੋਚ ਦਾ ਫਰਕ ਹੈ, ਸਮਝ ਦਾ ਫਰਕ ਹੈ। ਉਹਦੇ ਵਾਲੀ ਉਹ ਸਮਝ ਬੁੱਧੀ ਹੋਵੇ ਫਿਰ ਗੱਲ ਬਣਨੀ, ਉਹਦੇ ਵਾਲੀ ਉਹ ਦ੍ਰਿਸ਼ਟੀ ਮਿਲੇ ਫਿਰ ਗੱਲ ਬਣਨੀ। ਆ ਜਿਹੜੀ ਹੁਣ ਵਾਲੀ ਬੁੱਧੀ ਇਹਦੇ ਵੱਸ ਦੀ ਗੱਲ ਨਹੀਂ ਹੈ ਕਰਨਾ, ਹੁਣ ਵਾਲੀ ਸੋਚ ਦੇ ਵੱਸ ਦੀ ਗੱਲ ਨਹੀਂ ਹੈ। ਹਾਂ,
ਸ਼ਲੋਕ। ਸੇਈ ਸ਼ਾਹ ਭਗਵੰਤ ਸੇ ਸੱਚ ਸੰਪੇ ਹਰਿ ਰਾਸ।
ਸ਼ਾਹ ਦੁਨੀਆ ਦੇ ਵਿੱਚ ਹੈਗੇ ਨੇ ਸੰਸਾਰੀ ਧਨ ਵਾਲੇ, ਪਰ Gurbani ਇਹ ਮੰਨਦੀ ਹੈ, ਯਾਨੀ ਐਂ ਕਹਿ ਲਓ ਸੱਚਖੰਡ ਦੀ ਨਿਗਾਹ ਦੇ ਵਿੱਚ ਸ਼ਾਹ ਉਹ ਹੈ
ਸੱਚ ਸੰਪੈ
ਜਿਹਦੇ ਕੋਲ ਸੱਚ ਦੀ ਦੌਲਤ ਹੈ, ਸੱਚ ਦੀ ਸੰਪਤੀ ਹੈ। ਉਹ ਸੰਪਤੀ ਹੈ ਜਿਹੜੀ ਨਾਸ ਨਹੀਂ ਹੁੰਦੀ, ਮਾਇਆ ਵਾਲੀ ਸੰਪਤੀ ਨਹੀਂ ਹੈ, ਹੈ ਉਹ ਨਹੀਂ। ਜੇ ਹੈ ਤਾਂ ਵੀ ਉਹਦੇ ਨਾਲ ਲਿੰਕ ਨਹੀਂ ਰੱਖਦਾ, ਉਹਨੂੰ ਆਪਣੀ ਨਹੀਂ ਮੰਨਦਾ। ਸੱਚ ਉਹਦਾ ਆਪਣਾ ਔਰ ਉਹ ਸੱਤ ਸਰੂਪ ਹੈ। ਆਪ ਸੱਚ,
ਕੀ ਹੈ ਸੱਚ?
ਆਪ ਸੱਚ ਹੈ ਔਰ ਸੱਚ ਉਹਨੇ ਕਮਾਇਆ। ਖਟਿਆ ਕੀ ਹੈ ਸੱਚ, ਉਹਨੇ ਖਟਿਆ ਕੀ ਹੈ? ਸਭ ਸੱਚ। ਸੱਚ ਦੀ ਸੰਪਤੀ ਇਕੱਠੀ ਕੀਤੀ ਹੈ, ਝੂਠ ਨਾਲ ਲਿੰਕ ਰੱਖਿਆ ਹੀ ਨਹੀਂ, ਉਹ ਸ਼ਾਹ ਹੈ,
ਭਗਵੰਤ ਸੇ
ਉਹੀ ਭਗਵੰਤ ਹੈ।
ਸੱਚ।
ਦੁਨੀਆ ਦੇ ਰਾਜ ਨਾਲ ਨਾ ਸ਼ਾਹ ਹੈ ਨਾ ਭਗਵੰਤ ਹੈ ਕੋਈ। ਇਹ ਜਿਹੜੇ ਰਾਜੇ ਹੋਏ ਨੇ, ਜਿਨ੍ਹਾਂ ਨੂੰ ਰਾਜ ਕਹਿ ਕੇ ਭਗਵਾਨ ਔਰ ਭਗਵੰਤ ਦਾ ਪਦਵੀ ਦੇਤੀ ਪੰਡਤਾਂ ਨੇ, ਉਹ ਘਟਤੇ ਇੱਥੇ।
ਹੂੰ
ਗੀਤਾ ਵਿੱਚ ਸੱਚ ਦਾ ਗਿਆਨ ਨਹੀਂ ਹੈ, ਰਾਮਚੰਦਰ ਨੇ ਸੱਚ ਦਾ ਗਿਆਨ ਨਹੀਂ ਕਰਾਇਆ। ਜਿਨ੍ਹਾਂ ਨੇ ਸੱਚ ਦਾ ਗਿਆਨ ਕਰਾਇਆ ਦਸ ਅਵਤਾਰਾਂ ਨੇ, ਉਹਨਾਂ ਦੀ ਗੱਲ ਦਸਮ ਪਾਤਸ਼ਾਹ ਨੇ ਲਿਖੀ ਹੈ, ਜਿਨਵੇਂ ਰਵਿਆ ਰਾਮ ਹਮਾਰਾ।
ਹੂੰ
ਚੌਦਾਂ ਅਵਤਾਰ ਤਾਂ ਕੱਟਤੇ, ਦਸ ਤਾਂ ਰੱਖੇ ਨੇ, ਦਸ ਦਸ ਹੀ ਭਗਵੰਤ ਤੇ। ਦੌਲਤ ਤਾਂ ਇਕੱਠੀ ਕਰਕੇ ਸਾਰਿਆਂ ਦੀ ਇੱਕ ਥਾਂ ਢੇਰ ਲਾਤਾ ਉਹਨਾਂ ਨੇ ਵੀ ਆਹ ਲੈ ਜਾਓ, ਖਾਓ ਕਮਾਓ, ਪਰ ਸੱਚ ਦਾ ਉਪਦੇਸ਼ ਕਰੋ। ਦੌਲਤ ਨਾਲ ਨਹੀਂ ਪ੍ਰੇਮ ਕੀਤਾ, ਸੱਚ ਨਾਲ ਪ੍ਰੇਮ ਕੀਤਾ। ਪ੍ਰਚਾਰ ਸੱਚ ਦਾ ਕਰੋ, ਸੱਚ ਨੂੰ ਉੱਤੇ ਕਰ ਦਿਓ, ਦੌਲਤ ਨੂੰ ਥੱਲੇ ਕਰ ਦਿਓ। ਦੌਲਤ ਖਾਤਰ ਜੇ ਝੂਠਾ ਪ੍ਰਚਾਰ ਕਰਦੇ ਹੋ ਤਾਂ ਦੌਲਤ ਲੈ ਲਓ ਜਿੰਨੀ ਮਰਜ਼ੀ, ਖਜ਼ਾਨਾ ਖੁੱਲ੍ਹਾ ਹੀ ਹੈ। ਇਹਦੇ ਖਾਤਰ ਝੂਠ ਵੱਲ ਨਾ ਜਾਓ, ਸੱਚ ਵੱਲੇ ਰਹੋ। ਜੇ ਫੇਰ ਵੀ ਨਹੀਂ ਮੰਨਦੇ ਉਹ ਪਹਿਲਾਂ ਤਾਂ ਕਿਉਂ ਨਹੀਂ ਕੋਈ ਮੰਨੂਗਾ? ਫਿਰ ਸ਼ਕਤੀ ਹੈ ਉਹਦੀ ਰਾਜੇ ਦੀ। ਉਹ ਭਗਵੰਤ ਸੀ। ਆ ਹਾਂ, ਸੱਚ ਦਾ ਪ੍ਰਚਾਰ ਕਿਸੇ ਕੋਲ ਨਹੀਂ ਹੈ, ਸੱਚ ਦਾ ਗਿਆਨ ਨਹੀਂ ਹੋਵੇ ਤੇ ਲੈ ਲਓ। ਉਹਨਾਂ ਕੋਲ ਆਪਣੇ ਕੋਲ ਸੱਚ ਦਾ ਗਿਆਨ ਸੀ। ਸਾਰੇ ਵਿਦਵਾਨ ਇਕੱਠੇ ਕਰਕੇ ਡਿਸਕਸ ਕੀਤਾ ਸੱਚ ਕੀ ਹੈ, ਆਪ ਗਿਆਨ ਕਰਾ ਵੀ ਸੱਚ ਹੈ, ਸਖਤੀ ਨਾਲ ਲਾਗੂ ਕੀਤਾ। ਰਾਜ ਜਿਹੜਾ ਤਾਕਤ ਸੀ ਰਾਜੇ ਦੀ, ਉਹ ਸੱਚ ਨੂੰ ਉੱਤੇ ਲਿਆਉਣ ਵਾਸਤੇ ਵਰਤੀ। ਉਹੀ ਕੰਮ ਖਾਲਸੇ ਨੇ ਕਰਨਾ। Khalsa ਕਾਲਪੁਰਖ ਕੀ ਫੌਜ ਹੈ,
ਸੱਚ ਸੰਪੈ ਹਰਾ।
ਰਾਜਾ ਨਹੀਂ ਇੱਥੇ ਕੋਈ ਵੀ ਬਣੂਗਾ, ਰਾਜਾ ਉਹੀ ਰਹੂਗਾ। ਰਾਜਾ ਕੌਣ ਹੈ? ਰਾਜਾ ਸੱਚ ਹੈ, ਹੁਕਮ ਦਾ ਹੈ ਉਹ। ਸੱਚਖੰਡ ਦਾ ਹੁਕਮ ਜਿਹੜੇ ਚੱਲਦਾ ਨਾ, ਹੁਣ ਚੱਲਦਾ ਤਾਂ ਹੁਣ ਵੀ ਹੈ, ਪਰ ਮੰਨਦਾ ਨਹੀਂ ਕੋਈ, ਬਾਹਰ ਜਾ ਨਹੀਂ ਸਕਦਾ, ਮੰਨਦਾ ਵੀ ਨਹੀਂ, ਬਾਹਰ ਵੀ ਨਹੀਂ ਜਾ ਸਕਦਾ। ਜੇਲ੍ਹ 'ਚ ਵੀ ਹੈ ਸਰਕਾਰ ਦੀ, ਫਿਰ ਨਹੀਂ ਮੰਨਦੇ। ਕਹਿੰਦੇ ਜੇਲ੍ਹ 'ਚ ਰਹਿਣਾ ਮਨਜ਼ੂਰ ਹੈ, ਪਰ ਕਰਾਂਗੇ ਆਪਣੀ ਮਰਜ਼ੀ ਬਸ। ਫਿਰ ਹੁਕਮ ਮੰਨ ਕੇ ਜੇਲ੍ਹ 'ਚੋਂ ਬਾਹਰ ਵੀ ਨਿਕਲ ਜਾਣਗੇ। ਹੁਕਮ ਮੰਨਣ ਦੀ ਆਦਤ ਪਾਉਣੀ ਹੈ ਇਹਨਾਂ ਨੂੰ, ਹੁਕਮ ਮੰਨਣ ਦੇ ਵਿੱਚ ਤੁਹਾਡਾ ਭਲਾ ਹੀ ਹੈ। ਯਾਨੀ ਇਹ ਸੀਗਾ ਜਿਹੜੀ ਗੱਲ ਹੈ ਨਾ ਉੱਥੇ ਆਉਂਦੀ ਪਰਉਪਕਾਰ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਉਮਾਹਾ ਜਿਹੜਾ ਲਫ਼ਜ਼ ਹੈ ਉਹ ਆਇਆ ਉੱਥੇ, ਉਹਦੇ ਅੰਦਰ ਉਮਾਹਾ ਕੀ ਹੈ? ਪਰਉਪਕਾਰ ਦਾ। ਸਾਰਾ ਖਜ਼ਾਨਾ ਲੁੱਟਿਆ, ਉੱਥੇ ਖੋਲ੍ਹਤਾ ਪਰਉਪਕਾਰ ਵਾਸਤੇ, ਲੋਕਾਂ ਨੂੰ ਸੱਚ ਦੱਸੋ, ਪਰਉਪਕਾਰ ਸੀ। ਜਿਹਨੂੰ ਦੌਲਤ ਦੀ ਭੁੱਖ ਲੈ ਜਾਓ, ਖਜ਼ਾਨਾ ਖੁੱਲ੍ਹਾ ਹੀ ਹੈ, ਜਿੰਨਾ ਮਰਜ਼ੀ ਲੈ ਜਾਓ, ਲੋੜ ਅਨੁਸਾਰ ਲਿਜਾਊ, ਲਿਜਾ ਕੇ ਰੱਖ ਲੂ, ਫਿਰ ਕਿਹੜਾ ਨਾਲ ਲੈ ਜੂ, ਲਿਜਾਊ ਫਾਲਤੂ ਕਿਉਂ?